ਗੁਰੂ ਨਗਰੀ 'ਚ ਪਿਛਲੇ ਚਾਰ ਦਿਨਾਂ ਤੋਂ ਛਾਈ ਧੁੰਦ ਦੇ ਨਾਲ ਆਮ ਜਨਜੀਵਨ ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਜਿੱਥੇ ਸੜਕੀ ਯਾਤਾਯਾਤ ਦੀ ਰਫ਼ਤਾਰ ਬਿਲਕੁਲ ਸੁਸਤ ਹੋ ਚੁੱਕੀ ਹੈ, ਉੱਥੇ ਰੇਲ ਅਤੇ ਹਵਾਈ ਆਵਾਜਾਈ ਵੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਫਲਾਈਟਸ ਨੇ ਜਾਂ ਤਾਂ ਇਸ ਸੰਘਣੀ ਧੁੰਦ ਦੇ ਚਲਦਿਆਂ ਰੱਦ ਹੋ ਚੁੱਕੀਆਂ ਨੇ ਤੇ ਜਾਂ ਚਾਰ ਚਾਰ, ਪੰਜ ਪੰਜ, ਛੇ ਛੇ ਘੰਟੇ ਦੇਰੀ ਨਾਲ ਜਾ ਰਹੀਆਂ ਨੇ, ਜਿਸ ਦੇ ਨਾਲ ਆਮ ਲੋਕਾਂ ਨੂੰ ਜਿਹੜੀ ਹੈ ਬਹੁਤ ਜ਼ਿਆਦਾ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਜੇਕਰ ਫਲਾਈਟਸ ਦੀ ਗੱਲ ਕੀਤੀ ਜਾਵੇ ਤੇ ਏਅਰ ਇੰਡੀਆ ਦੀ ਅੰਮ੍ਰਿਤਸਰ ਤੋਂ ਦਿੱਲੀ ਜਿਹੜੀ ਉਡਾਨ ਹੈ, ਉਹ ਰੱਦ ਹੋ ਚੁੱਕੀ ਹੈ। ਇਸ ਤੋਂ ਇਲਾਵਾ ਇੰਡੀਗੋ ਦੀ ਜਿਹੜੀ ਅੰਮ੍ਰਿਤਸਰ ਦਿੱਲੀ ਉਡਾਨ ਸੀ, ਉਹ ਲਗਭਗ ਤਿੰਨ ਘੰਟੇ ਤੋਂ ਵੱਧ ਡਿਲੇ ਹੋ ਚੁੱਕੀ ਹੈ। ਇਸ ਦੇ ਨਾਲ ਨਾਲ ਅਨੇਕਾਂ ਉਡਾਨਾਂ ਨੇ ਜਿਹੜੀਆਂ ਕਾਫੀ ਪਛੜ ਕੇ ਚੱਲ ਰਹੀਆਂ ਨੇ, ਤਿੰਨ ਤਿੰਨ, ਚਾਰ ਚਾਰ ਘੰਟੇ। ਇੰਡੀਗੋ ਦੀ ਅੰਮ- ਬੈਂਗਲੌਰ ਦੀ ਜਿਹੜੀ ਉਡਾਨ ਹੈ, ਉਹ ਲਗਭਗ ਤਿੰਨ ਘੰਟੇ ਦੇਰੀ ਦੇ ਨਾਲ ਜਾ ਰਹੀ ਹੈ। ਤਾਂ ਲੋਕ ਅ, ਫਸੇ ਹੋਏ ਨੇ ਏਅਰਪੋਰਟ 'ਤੇ। ਬੜੀ ਵੱਡੀ ਗਿਣਤੀ ਦੇ ਵਿੱਚ ਯਾਤਰੀ ਜਿਹੜੇ ਇੱਥੇ ਹੈ, ਉਹ ਬੜੇ ਪਰੇਸ਼ਾਨੀ ਦੀ ਹਾਲਤ ਵਿੱਚ ਬੈਠੇ ਹੋਏ ਨਜ਼ਰ ਆ ਰਹੇ ਨੇ ਔਰ ਲਗਾਤਾਰ ਜੋ ਹੈ ਜਿਨ੍ਹਾਂ ਦੀਆਂ ਕਨੈਕਟਡ ਫਲਾਈਟਸ ਨੇ, ਉਹ ਲੋਕ ਹੋਰ ਵੀ ਜ਼ਿਆਦਾ ਪਰੇਸ਼ਾਨ ਨੇ, ਕਿਉਂਕਿ ਅੱਗੋਂ ਦਿੱਲੀ ਜਾ ਕੇ ਜਿਹੜੀ ਵੱਖ-ਵੱਖ ਸ਼ਹਿਰਾਂ ਨੂੰ ਫਲਾਈਟਸ ਲੈਣੀਆਂ ਸੀ, ਉਹ ਵੀ ਜਿਹੜੀ ਹੈ ਹੁਣ ਕਨੈਕਟਡ ਫਲਾਈਟਸ ਦਾ ਜਿਹੜਾ ਸ਼ਡਿਊਲ ਹੈ, ਉਹ ਹਿਲਦਾ ਹੋਇਆ ਨਜ਼ਰ ਆ ਰਿਹਾ। ਤੋਂ ਕੁਛ ਪੈਸੰਜਰਸ ਇੱਥੇ ਬੈਠੇ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਪਰੇਸ਼ਾਨੀ ਜਿਹੜੀ ਝੱਲਣੀ ਪੈ ਰਹੀ ਹੈ। ਕੀ ਨਾਮ ਹੈ ਜੀ, ਕਿੱਥੇ ਜਾ ਰਹੇ ਹੋ?
ਅਸੀਂ ਦਿੱਲੀ ਜਾ ਰਹੇ ਹਾਂ ਜੀ। ਪਰੇਸ਼ਾਨੀ ਬਹੁਤ, ਸਵੇਰ ਦੀ ਗਿਆਰਾਂ ਵਜੇ ਦੀ ਫਲਾਈਟ ਸੀ, ਉਹਨੂੰ ਹਾਫ ਆਰ ਡਿਲੇ ਕਰਦੇ ਕਰਦੇ ਇਹਨਾਂ ਨੇ ਹੁਣ ਦੋ ਢਾਈ ਵਜੇ ਦੀ ਕਰਤੀ ਆ। ਅਤੇ ਕਈ ਲੋਕ ਇੱਥੇ ਉਹ ਵੀ ਬੈਠੇ ਜਿਹੜੇ ਕੱਲ੍ਹ ਦੇ ਆਏ, ਕਈ ਲ ਇੱਥੇ ਦੋ ਲੜਕੇ ਮਿਲੇ, ਉਹ ਕਹਿੰਦੇ ਅਸੀਂ ਕੱਲ੍ਹ ਮੋਰਨਿੰਗ ਦੇ ਸਾਢੇ ਸੱਤ ਵਜੇ।
ਅੱਗੋਂ ਕਿੱਥੇ ਫਲਾਈਟ ਹੈ ਤੁਸੀਂ ਦਿੱਲੀ ਤੋਂ ਕਿੱਥੇ?
ਦਿੱਲੀ ਤੋਂ ਪਟਨਾ। ਉਹ ਅੱਗੇ ਹਾਂਜੀ, ਉਹ ਵੀ ਖਰਾਬ ਹੋ ਗਿਆ।
ਅੱਛਾ, ਕਨੈਕਟਡ ਫਲਾਈਟ ਦਾ ਸ਼ਡਿਊਲ ਵੀ ਖਰਾਬ ਹੋ ਗਿਆ।
ਉਹ ਜਿਨ੍ਹਾਂ ਨੂੰ ਉਹ ਇਹ ਰੀਜ਼ਨ ਇਹ ਦੇ ਰਹੇ ਕਿ ਸਾਡੇ ਅੱਗੇ ਫਲਾਈਟ ਦੂਸਰੀ ਟਿਕਟ ਨਹੀਂ ਮਿਲਦੀਆਂ, ਸੀਟਸ ਨਹੀਂ ਹੈਗੀਆਂ, ਜੇ ਵੋ। ਅਤੇ ਲੋਕ ਕੱਲ੍ਹ ਦੇ, ਕਈ ਲੋਕ ਇਹੋ ਜਿਹੇ ਜਿਹੜੇ ਕੱਲ੍ਹ ਸਵੇਰ ਦੇ ਆਏ ਹੋਏ ਆ।
ਭਾਜੀ, ਕੀ ਨਾਮ ਹੈ ਜੀ, ਕਿੱਥੇ ਜਾਣਾ ਸੀ?
ਮੈਂ ਜੀ ਪਟਨਾ ਸਾਹਿਬ ਜਾਣਾ ਜੀ।
ਕਿੰਨੇ ਵਜੇ ਦੀ ਫਲਾਈਟ ਸੀ, ਕਿੰਨੀ ਕੁ ਲੇਟ ਹੋ?
ਗਿਆਰਾਂ ਪੰਜ ਦੀ ਫਲੈਟ ਸੀ ਜੀ ਅਤੇ ਦੋ ਘੰਟੇ ਹੋ ਗਏ ਬੈਠਿਆਂ ਨੂੰ, ਅਜੇ ਤੱਕ ਕੁਛ ਨਹੀਂ ਪਤਾ ਲੱਗ ਰਿਹਾ ਜੀ।
ਦਿੱਲੀ ਤੋਂ ਕਿੰਨੇ ਵਜੇ ਦੀ ਸੀ?
ਦਿੱਲੀ ਤੋਂ ਦੋ ਵਜੇ ਦੀ ਜੀ।
ਉਹ ਵੀ ਨਹੀਂ ਪਕੜੀ ਜਾਣੀ?
ਅਜੇ ਨਹੀਂ, ਹੁਣ ਪਤਾ ਨਹੀਂ ਲੱਗ ਰਿਹਾ ਕੋਈ ਨਹੀਂ, ਹੁਣ ਪਤਾ ਨਹੀਂ ਚਾਰ ਵਜੇ ਦੱਸਦੇ ਆ ਕਿ ਪੰਜ ਵਜੇ ਦੱਸਦੇ ਜੀ।
ਧੁੰਦ ਨੇ ਆਮ ਜਨਜੀਵਨ ਤੇ ਬੜਾ ਬੁਰਾ ਪ੍ਰਭਾਵ ਪਾਇਆ ਜੀ।
ਆ ਬਿਲਕੁਲ ਜੀ, ਮੌਸਮ ਆ, ਪਰ ਇੱਕ ਗੱਲ ਆ ਵੀ ਥੋੜ੍ਹੀ ਜਿਹੀ, ਚਲੋ ਅਸੀਂ ਤਾਂ ਹੁਣ ਬੈਠੇ ਹਾਂ ਆਪਾਂ, ਮੈਨੂੰ ਲੱਗਦਾ ਸਵੇਰ ਦੇ, ਪਰ ਕਈ ਵਿਚਾਰੇ ਜਿਹੜੇ ਕੱਲ੍ਹ ਦੇ ਇੱਥੇ, ਮੈਨੂੰ ਦੋ ਨੌਜਵਾਨ ਮੁੰਡੇ ਮਿਲੇ ਆ ਜਿਹੜੇ ਏਅਰਲਾਈਨ ਵਾਲੇ, ਇਹਨਾਂ ਦਾ ਫਰਜ਼ ਬਣਦਾ ਕਿ ਉਹਨਾਂ ਦਾ ਫਿਰ ਢੁਕਵਾਂ ਪ੍ਰਬੰਧ ਕਰਨ। ਵੇਖੋ, ਮੌਸਮ ਨਾਲ ਤਾਂ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ, ਬਟ ਜਿਹੜੇ ਬੰਦਿਆਂ ਨੇ ਵਿਚਾਰਿਆਂ ਨੇ ਜਿਨ੍ਹਾਂ ਨੇ ਪੈਸੇ ਖਰਚੇ ਆ, ਉਹਨਾਂ ਦਾ ਫਿਰ ਰਹਿਣ ਸਹਿਣ ਦਾ ਕੋਈ ਉਹਨਾਂ ਦਾ ਪ੍ਰਬੰਧ ਹੋਵੇ, ਉਹਨਾਂ ਨੂੰ ਕੋਈ ਪ੍ਰੋਪਰ ਕੋਈ ਸਹੀ ਜਵਾਬ ਹੀ ਨਹੀਂ ਦੇ ਰਿਹਾ।
ਬਿਲਕੁਲ ਠੀਕ।
ਇਹ ਗੱਲ ਜਿਹੜੀ ਇਹ ਗਲਤ ਆ। ਵੈਸੇ ਬਹੁਤ ਬਹੁਤ।
ਪਰੇਸ਼ਾਨੀ ਦਾ ਕਾਰਨ ਬਣ ਰਹੀ।
ਅਸੀਂ ਕੱਲ੍ਹ ਦੇ ਆਏ ਹਾਂ ਆਪਣੀ ਅੰਮ੍ਰਿਤਸਰ ਤੋਂ ਦਿੱਲੀ, ਦਿੱਲੀ ਤੋਂ ਪਟਨਾ ਸੀ, ਅਤੇ ਕੱਲ੍ਹ ਦੇ ਉਹਨਾਂ ਨੇ ਦੋ ਤਿੰਨ ਵਾਰੀ ਮਤਲਬ ਕਿ ਅਸੀਂ ਪੁੱਛਿਆ, ਕੋਈ ਗਾੜੀਓਂ ਜਵਾਬ ਨਹੀਂ ਦਿੰਦੇ ਇਹਨਾਂ ਦੇ ਏਅਰ ਹੋਸਟਲ ਵਾਲੇ, ਅਤੇ ਅਸੀਂ ਬਹੁਤ ਖੱਜਲ ਖਰਾਬ ਹੋਏ ਕੱਲ੍ਹ ਦੇ।
ਹੂੰ ਹੂੰ ਨਹੀਂ, ਹੁਣ ਕੱਲ੍ਹ ਤੋਂ ਬਾਅਦ ਤੁਹਾਡੀ ਅੱਜ ਦੀ ਕਰਤੀ।
ਹਾਂਜੀ, ਅੱਜ ਵੀ ਉਹਨਾਂ ਨੇ ਕੋਈ ਗਾੜੀਓਂ ਰਿਸਪੋਂਸ ਨਹੀਂ ਦਿੱਤਾ ਵੀ ਡਿਲੇ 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 ਕਰੀ ਜਾਂਦੇ। ਹਾਂਜੀ।
ਕੱਲ੍ਹ ਤੁਹਾਡੀ ਕਿੰਨੇ ਵਜੇ ਦੀ ਫਲਾਈਟ ਸੀ?
ਸਾਡੀ ਕੱਲ੍ਹ ਸਾਡੀ ਕੱਲ੍ਹ ਸੀ ਛੇ ਪੰਜ ਦੀ।
ਸਵੇਰੇ?
ਹਾਂਜੀ, ਮੋਰਨਿੰਗ।
ਕੱਲ੍ਹ ਸਵੇਰੇ ਛੇ ਪੰਜ ਵਾਲੀ ਫਲਾਈਟ ਤੇ ਹਾਲੇ ਤੱਕ ਤੁਸੀਂ ਨਹੀਂ ਟੇਕ ਆਫ ਕਰ ਸਕੇ?
ਨਹੀਂ।
ਹੁਣ ਤੁਹਾਨੂੰ ਕਿੰਨੇ ਵਜੇ ਦਾ ਕਿਹਾ ਗਿਆ?
ਹੁਣ ਸਾਨੂੰ ਗਿਆਰਾਂ ਪੰਤਾਲੀ ਦੇ ਬੋਰਡਿੰਗ ਟਾਈਮ ਸੀ, ਅਤੇ ਹੁਣ ਸਾਨੂੰ ਮਤਲਬ ਇਹਨਾਂ ਨੇ ਫਿਰ ਇੱਕ ਡੇਢ ਵਜੇ ਦਾ ਕਹਿ ਤਾ।
ਹੂੰ ਨਹੀਂ, ਜਿਹੜਾ ਕੱਲ੍ਹ ਫਿਰ ਤੁਹਾਡੇ ਵਾਸਤੇ ਕੋਈ ਪ੍ਰਬੰਧ ਕੀਤਾ ਇਹਨਾਂ ਨੇ?
ਨਹੀਂ, ਕੋਈ ਰੂਮ ਵਗੈਰਾ ਨਹੀਂ ਕੀਤਾ ਕੋਈ ਨਹੀਂ। ਇਹਨਾਂ ਨੇ ਵੈਸੇ ਆਖਿਆ ਵੀ ਤੁਸੀਂ ਸਾਨੂੰ ਰੂਮ ਦੇ ਦਿਓ ਕੋਈ, ਹੈ ਨਾ, ਸੈਵਨ ਸਟਾਰ ਹੋਟਲ ਦਿਓ, ਇਹਨਾਂ ਨੇ ਕੋਈ ਸਾਡਾ ਪ੍ਰੋਵਾਈਡ ਨਹੀਂ ਕੀਤਾ ਜੀ।
ਹੂੰ ਤੁਸੀਂ ਆਪਣੇ ਖਰਚੇ ਤੇ ਹੀ ਬੈਠੇ ਹੋ, ਮਤਲਬ ਸਾਰਾ ਸ਼ਡਿਊਲ ਹਿਲ ਗਿਆ ਨਾ, ਕਾਫੀ ਪਰੇਸ਼ਾਨੀ ਚੱਲ ਰਹੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਬਹੁਤ ਜ਼ਿਆਦਾ।
ਇਹ ਨੇ ਲੋਕ ਜੋ ਅ, ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਦੇ ਲਈ ਉਡਾਨ ਦੇ ਲਈ ਫਲਾਈਟਸ ਦੇ ਲਈ ਇੱਥੇ ਪਹੁੰਚੇ ਸਨ, ਪਰ ਅ, ਮੌਸਮ ਦੀ ਖਰਾਬੀ ਦੇ ਚੱਲਦਿਆਂ ਜੋ ਹੈ ਵੱਡੀ ਗਿਣਤੀ ਦੇ ਵਿੱਚ ਫਲਾਈਟਸ ਜਿਹੜੀਆਂ ਜਾਂ ਤਾਂ ਰੱਦ ਕਰ ਦਿੱਤੀਆਂ ਗਈਆਂ ਨੇ ਜਾਂ ਪਛੜ ਕੇ, ਯਾਨੀ ਕਿ ਦੇਰੀ ਨਾਲ ਚੱਲ ਰਹੀਆਂ ਨੇ, ਜਿਸ ਦੇ ਕਾਰਨ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.